ਦੋਸਤੋ, ਆਹ ਜੁਗਾੜ ਲਾ ਲਿਓ, ਤੁਹਾਡਾ ਦੁੱਧ ਜਿਹੜਾ ਵਾ ਕਦੀ ਵੀ ਭਾਂਡੇ ਚੋਂ ਬਾਹਰ ਨਹੀਂ ਆ ਸਕਦਾ। ਮੈਂ ਕਹਿਣ ਤੋਂ ਭਾਵ ਕਿ ਤੁਹਾਡਾ ਦੁੱਧ ਜਿਹੜਾ ਕਦੀ ਵੀ ਉਬਲ ਨਹੀਂ ਸਕਦਾ, ਭਾਵੇਂ ਪੂਰਾ ਗੈਸ ਚੱਲਦਾ ਹੋਵੇ। ਤੁਹਾਡਾ ਜਿਹੜਾ ਦੁੱਧ ਹੈ ਨਾ, ਸੁੱਕਦਾ ਸੁੱਕ ਜੂਗਾ, ਪਤੀਲੇ ਨੂੰ ਅੱਗ ਲੱਗ ਜੂਗੀ, ਪਰ ਦੋਸਤੋ ਤੁਹਾਡਾ ਦੁੱਧ ਨਹੀਂ ਬਾਹਰ ਆ ਸਕਦਾ। ਐਡਾ ਕੁ ਜ਼ਬਰਦਸਤ ਘੈਂਟ ਤਰੀਕਾ ਆ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ। ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ। ਸੋ ਦੋਸਤੋ, ਇਹ ਵਾਲੀ ਪ੍ਰੋਬਲਮ ਜਿਹੜੀ ਹੈ ਨਾ, ਬਹੁਤ ਹੀ ਜ਼ਿਆਦਾ ਲੋਕਾਂ ਨੂੰ ਘਰਾਂ ਦੇ ਵਿੱਚ ਆਉਂਦੀ ਹੈ ਕਿ ਜਦੋਂ ਘਰ ਦੇ ਵਿੱਚ ਦੁੱਧ ਨੂੰ ਉਬਾਲਾ ਦਿੰਦੇ ਆ ਤੇ ਕਈ ਵਾਰੀ ਜਿਹੜੀ ਆਪਣੀ ਨਿਗਾਹ ਹੈ ਨਾ ਦੁੱਧ ਉੱਤੇ ਨਹੀਂ ਰਹਿੰਦੀ ਤੇ ਦੁੱਧ ਜਾਂਦਾ ਜਦੋਂ ਉਬਲ, ਤੇ ਦੋਸਤੋ ਸਾਰੇ ਦਾ ਸਾਰਾ ਕਿਚਨ ਜਿਹੜਾ ਵਾ ਖਰਾਬ ਹੋ ਜਾਂਦਾ, ਗੰਦਾ ਹੋ ਜਾਂਦਾ। ਗੈਸ ਸ਼ੈਲਫ ਹੁੰਦੀ ਆ ਹਨਾ, ਉਹ ਵੀ ਜਿਹੜੀ ਆ ਪੂਰੀ ਦੀ ਪੂਰੀ ਗੰਦੀ ਹੋ ਜਾਂਦੀ ਹੈ ਤੇ ਬੀਬੀਆਂ ਨੂੰ ਜਿਹੜਾ ਕੰਮ ਆ ਦੋਸਤੋ ਉਹ ਦੁੱਗਣਾ ਪੈ ਜਾਂਦਾ ਆ, ਸਾਰਾ ਦਾ ਸਾਰਾ ਸਾਫ਼ ਕਰਨਾ ਪੈਂਦਾ ਤੇ ਆਪਣਾ ਦੁੱਧ ਵੀ ਜਿਹੜਾ ਖਰਾਬ ਹੋ ਜਾਂਦਾ, ਉਬਲ ਜਾਂਦਾ। ਐਡਾ ਕੁ ਦੋਸਤੋ ਤਗੜਾ ਜੁਗਾੜ ਦੱਸੂਗਾ ਨਾ, ਜੇ ਤੁਸੀਂ ਇਹ ਲਾ ਲਿਆ ਨਾ, ਤੁਹਾਡਾ ਦੁੱਧ ਨਹੀਂ ਉਬਲ ਸਕਦਾ। ਤੁਹਾਡਾ ਦੁੱਧ ਜਿਹੜਾ ਪਤੀਲੇ 'ਚ ਹੈ ਨਾ, ਉਹ ਪਤੀਲੇ 'ਚ ਸੇਕ ਲੱਗ ਲੱਗ ਕੇ ਜਿਹੜਾ ਵਾ ਨਾ ਸੁੱਕ ਜਾਊਗਾ, ਪਰ ਦੁੱਧ ਨਹੀਂ ਤੁਹਾਡਾ ਉਬਲ ਸਕਦਾ। ਉਹ ਕਿਵੇਂ ਦੋਸਤੋ? ਸਿਰਫ ਇੱਕ ਛੋਟਾ ਜਿਹਾ ਜਿਹੜਾ ਜੁਗਾੜ ਹੈ ਨਾ, ਪਤੀਲੇ ਦੇ ਵਿੱਚ ਲਾ ਦੇਣਾ ਆ ਤੇ ਤੁਹਾਡਾ ਦੁੱਧ ਨਹੀਂ ਉਸ ਤਰੀਕੇ ਦੇ ਨਾਲ ਉਬਲੂਗਾ। ਉਹ ਕਿਵੇਂ, ਆਜੋ ਮੈਂ ਤੁਹਾਨੂੰ ਦੱਸਦਾ ਆਪਣੀ ਵੀਡੀਓ ਦੇ ਵਿੱਚ। ਪਰ ਦੋਸਤੋ, ਇਹ ਵੀਡੀਓ ਨੂੰ ਤੁਸੀਂ ਜ਼ਰੂਰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਹੋਰਾਂ ਲੋਕਾਂ ਤੱਕ, ਕਿਉਂਕਿ ਇਹ ਵਾਲੀ ਪ੍ਰੋਬਲਮ ਬਹੁਤ ਜ਼ਿਆਦਾ ਲੋਕਾਂ ਨੂੰ ਆਉਂਦੀ ਆ।
ਲਓ ਵੀ ਦੋਸਤੋ, ਉਹਦੇ ਲਈ ਆਪਾਂ ਕੀ ਕਰਨਾ ਵੀ ਕੋਈ ਵੀ ਫਰਾਈ ਪੈਨ, ਪਤੀਲਾ ਹੈ ਨਾ, ਜਿਹਦੇ ਵਿੱਚ ਵੀ ਤੁਸੀਂ ਜਿਹੜਾ ਆਪਣਾ ਦੁੱਧ ਆ, ਦੁੱਧ ਨੂੰ ਉਬਾਲਾ ਦਿੰਦੇ ਜੇ ਹਨਾ। ਜਿਸ ਤਰ੍ਹਾਂ ਕਿ ਆਪਾਂ ਇੱਥੇ ਤੁਹਾਨੂੰ ਜਸਟ ਇੱਕ ਡੈਮੋ ਵਿਖਾਉਣ ਦੇ ਲਈ ਇਹ ਜਿਹੜਾ ਵਾ ਆਪਾਂ ਫਰਾਈ ਪੈਨ ਛੋਟਾ ਜਿਹੜਾ ਵਾ ਲੈ ਲਿਆ ਹੈ ਹਨਾ। ਤੁਸੀਂ ਜਿਹੜਾ ਵਾ ਵੱਡਾ ਪਤੀਲਾ ਹੋਵੇ, ਪੈਨ ਹੋਵੇ ਜਾਂ ਕੁਝ ਵੀ ਹੋਵੇ ਹਨਾ, ਉਹਦੇ ਵਿੱਚ ਜਿਹਦੇ 'ਚ ਵੀ ਆਪਾਂ ਦੁੱਧ ਉਬਾਲਦੇ ਆ, ਉਹ ਤੁਸੀਂ ਲੈ ਲੈਣਾ ਆ। ਤੇ ਇਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਇੱਕ ਪੀਪੀ। ਪੀਪੀ ਕਾਹਦੀ ਜੀ? ਕੋਈ ਵੀ ਜਿਹੜਾ ਦੇਸੀ ਘਿਓ ਹੈ ਨਾ, ਤੁਸੀਂ ਉਹ ਲੈ ਲੈਣਾ। ਦੇਸੀ ਘਿਓ ਤੁਸੀਂ ਜਿਹੜਾ ਬਾਜ਼ਾਰੀ ਦੇਸੀ ਘਿਓ, ਭਾਵੇਂ ਘਰ ਦਾ ਕੱਢਿਆ ਦੇਸੀ ਘਿਓ ਆ, ਉਹ ਤੁਸੀਂ ਲੈ ਲੈਣਾ ਹੈ, ਠੀਕ ਹੈ ਨਾ। ਇੱਕ ਦੇਸੀ ਘਿਓ ਦੇ ਨਾਲ ਦੋਸਤੋ ਤੁਸੀਂ ਜਿਹੜਾ ਵਾ ਨਾ ਉਬਲਣ ਤੋਂ ਰੋਕ ਸਕਦੇ ਜੇ। ਲਓ ਵੀ ਦੋਸਤੋ, ਕਰਨਾ ਕੀ ਹੈ ਕਿ ਦੇਸੀ ਘਿਓ 'ਚ ਆਪਾਂ ਤਿੰਨ ਕੁ ਉਂਗਲਾਂ ਜਿਹੜੀਆਂ ਨਾ ਆਪਣੀਆਂ ਡੁਬਾ ਕੇ ਜਾਂ ਤਿੰਨ ਕੁ ਉਂਗਲਾਂ ਤੇ ਦੇਸੀ ਘਿਓ ਲਾ ਕੇ ਹਨਾ, ਆਪਾਂ ਕੀ ਕਰਨਾ ਹੈ ਜੀ, ਇਹਦੇ ਉੱਤੇ ਉੱਤੇ ਆਪਣੇ ਫਰਾਈ ਪੈਨ ਦੇ ਜਾਂ ਪੈਨ ਦੇ ਜਾਂ ਪਤੀਲੇ ਦੇ ਹਨਾ, ਇਹਦੇ ਸਾਈਡਾਂ ਤੇ ਆਪਾਂ ਜਿਹੜਾ ਵਾ ਨਾ ਦੇਸੀ ਘਿਓ ਇਸੇ ਤਰੀਕੇ ਦੇ ਨਾਲ ਮਲ ਦੇਣਾ ਆ। ਚੰਗੀ ਤਰ੍ਹਾਂ ਮਲਣਾ ਹੈ ਕਿ ਇਹ ਜਿਹੜਾ ਸਾਰੇ ਪਾਸੇ ਜਿਹੜਾ ਵਾ, ਜਦੋਂ ਵੀ ਆਪਾਂ ਉਬਾਲਾ ਦੇਣਾ ਨਾ, ਉਹ ਤੋਂ ਪਹਿਲਾਂ ਜਿਹੜਾ ਵਾ ਤੁਸੀਂ ਤਿੰਨ ਉਂਗਲਾਂ ਨੂੰ ਘਿਓ 'ਚ ਡੁਬਾ ਕੇ ਤੇ ਇਹਨੂੰ ਜਿਹੜਾ ਵਾ ਸਾਈਡਾਂ ਤੇ ਲਾ ਸਕਦੇ ਜੇ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਹੁਣ ਮੈਂ ਤੁਹਾਨੂੰ ਜਿਹੜਾ ਉਬਾਲਾ ਦਵਾ ਕੇ ਵਿਖਾਉਣਾ ਹੈ ਇੱਕ ਵਾਰ ਕਿ ਜਿਹੜਾ ਦੁੱਧ ਆਪਣਾ ਬਾਹਰ ਉਬਲਦਾ ਹੈ ਕਿ ਨਹੀਂ ਉਬਲਦਾ। ਲਓ ਜੀ, ਗੈਸ ਆਪਾਂ ਆਪਣਾ ਛੱਡ ਦਿੱਤਾ ਵਾ ਫੁੱਲ ਔਨ, ਤੇ ਹੁਣ ਆਪਣਾ ਜਿਹੜਾ ਦੁੱਧ ਹੈ ਆਪਾਂ ਇਹਦੇ ਉੱਤੇ ਰੱਖ ਲੈਂਦੇ ਹਾਂ। ਤੇ ਹੁਣ ਆਪਾਂ ਤਕਰੀਬਨ ਦੋਸਤੋ 3 ਤੋਂ 4 ਮਿੰਟ ਇਹ ਜਿਹੜਾ ਲੱਗੂਗਾ ਹਨਾ ਉਬਲਣ ਤੇ, ਤੇ ਉਬਲਣ ਤੱਕ ਆਪਾਂ ਜਿਹੜਾ ਵੇਟ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਦੁੱਧ ਬਾਹਰ ਆਉਂਦਾ ਆ ਜਾਂ ਨਹੀਂ ਆਉਂਦਾ। ਦੋਸਤੋ, ਤੁਸੀਂ ਇੱਕ ਵਾਰ ਇਹ ਵਾਲੀ ਟ੍ਰਿਕ ਅਜਮਾ ਲਈ ਨਾ ਦੇਸੀ ਘਿਓ ਵਾਲੀ, ਤੁਸੀਂ ਕਹੋਗੇ ਵੀ ਵਾਹ ਵਾਹ ਬਈ, ਇਹ ਟ੍ਰਿਕ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗੀ? ਅਸੀਂ ਤੇ ਸਾਰੀ ਉਮਰ ਜਿਹੜਾ ਆਪਣਾ ਦੁੱਧ ਆ ਉਹ ਰੋੜ੍ਹਦੇ ਰਹੇ ਆ, ਕਿਉਂਕਿ ਜਦੋਂ ਆਪਣਾ ਦੁੱਧ ਉਬਲ ਜਾਂਦਾ ਤੇ ਸਾਰਾ ਜਿਹੜਾ ਗੈਸ ਆ ਆਪਣਾ ਹਨਾ, ਸ਼ੈਲਫ ਆ, ਸਾਰੀ ਦੀ ਸਾਰੀ ਖਰਾਬ ਹੋ ਜਾਂਦੀ ਆ। ਪਰ ਦੋਸਤੋ, ਇਸ ਤਰੀਕੇ ਦੇ ਨਾਲ ਜਿਹੜਾ ਵਾ ਆਪਣਾ ਦੁੱਧ ਕਦੀ ਨਹੀਂ ਸਕਦਾ ਉਬਲ।
ਲਓ ਵੀ ਦੋਸਤੋ, ਤਕਰੀਬਨ ਦੁੱਧ ਨੂੰ ਜਿਹੜਾ ਉਬਾਲਾ ਆ ਉਹ ਆਉਣ ਵਾਲਾ ਆ ਤੇ ਇਹਨੂੰ ਆਪਾਂ ਰਿੱਝਣ ਦੇਣਾ ਵਾ। ਤੁਹਾਨੂੰ ਸਾਹਮਣੇ ਵਿਖਾਉਣਾ ਹੈ ਕਿ ਦੁੱਧ ਆਪਣਾ ਉਬਲਦਾ ਆ ਕਿ ਨਹੀਂ ਉਬਲਦਾ, ਮਤਲਬ ਭਾਂਡੇ ਚੋਂ ਬਾਹਰ ਆਉਂਦਾ ਹੈ ਕਿ ਨਹੀਂ ਆਉਂਦਾ। ਥੱਲਿਓਂ ਆਪਣਾ ਗੈਸ ਵੀ ਜਿਹੜਾ ਹਜੇ ਪੂਰਾ ਆ ਤੇ ਇਹਨੂੰ ਥੋੜਾ ਜਿਹਾ ਹੋਰ ਉਬਲ ਲੈਣ ਦਿਓ, ਤੁਹਾਨੂੰ ਦਿਖਾਉਣਾ ਹੈ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਦੁੱਧ ਆਪਣਾ ਜਿਹੜਾ ਵਾ ਆਉਣਾ। ਤੇ ਦੋਸਤੋ, ਤੁਸੀਂ ਵੇਖ ਸਕਦੇ ਹੋ ਥੱਲੇ ਸੇਕਾ ਆਪਣਾ ਪੂਰਾ ਆ ਤੇ ਦੁੱਧ ਜਿਹੜਾ ਵਾ ਆਪਣਾ ਵੇਖੋ, ਤੇ ਉੱਪਰੋਂ ਜਿਹੜਾ ਦੋਸਤੋ ਆਪਣਾ ਦੁੱਧ ਹੈ ਨਾ ਵੇਖੋ ਉਬਲਦਾ ਉਬਲ ਰਿਹਾ, ਪਰ ਆਪਣਾ ਜਿਹੜਾ ਦੁੱਧ ਹੈ ਨਾ ਬਾਹਰ ਨਹੀਂ ਆ ਰਿਹਾ, ਠੀਕ ਹੈ ਨਾ। ਤੁਸੀਂ ਵੇਖ ਸਕਦੇ ਹੋ ਜਿਵੇਂ ਕਿ ਮੈਂ ਤੁਹਾਨੂੰ ਥੱਲੇ ਵਿਖਾਇਆ ਕਿ ਆਪਣਾ ਜਿਹੜਾ ਸੇਕ ਥੱਲਿਓਂ ਪੂਰਾ ਸੀ, ਪਰ ਜਿਹੜਾ ਉੱਪਰੋਂ ਆਪਣਾ ਦੁੱਧ ਨਹੀਂ ਆ ਰਿਹਾ ਦੋਸਤੋ, ਬਾਹਰ ਨਹੀਂ ਆ ਰਿਹਾ ਭਾਂਡੇ ਚੋਂ, ਪਰ ਉੱਪਰ ਉੱਪਰ ਜਿਹੜਾ ਵਾ ਉਹ ਉਬਲੀ ਜਾ ਰਿਹਾ ਵਾ, ਮਤਲਬ ਕਿ ਉਹਨੂੰ ਸੇਕਾ ਪੂਰਾ ਲੱਗ ਰਿਹਾ ਪਰ ਉਬਲੀ ਜਾ ਰਿਹਾ, ਪਰ ਉਹ ਬਾਹਰ ਨਹੀਂ ਆ ਸਕਦਾ ਦੋਸਤੋ ਇਸ ਤਰੀਕੇ ਦੇ ਨਾਲ ਭਾਂਡੇ ਤੋਂ। ਤੁਸੀਂ ਵੇਖ ਸਕਦੇ ਹੋ ਕਿ ਆਪਣਾ ਜਿਹੜਾ ਵੇਖੋ ਪੂਰਾ ਸੇਕਾ ਦੋਸਤੋ ਆਪਣਾ, ਪਰ ਜਿਹੜਾ ਦੁੱਧ ਪੂਰਾ ਉਬਲ ਰਿਹਾ ਹੈ ਇਸ ਤਰੀਕੇ ਦੇ ਨਾਲ, ਵੇਖੋ ਉੱਪਰੋਂ ਉੱਪਰੋਂ ਥੱਲਿਓਂ, ਪਰ ਜਿਹੜਾ ਦੁੱਧ ਇਸ ਤਰੀਕੇ ਨਾਲ ਦੋਸਤੋ ਭਾਂਡੇ ਚੋਂ ਬਾਹਰ ਨਹੀਂ ਆ ਸਕਦਾ। ਇੰਨਾ ਕਿ ਜ਼ਬਰਦਸਤ ਤਰੀਕਾ ਨਾ ਤੁਸੀਂ ਇਹ ਵਾਲਾ ਜਿਹੜਾ ਤਰੀਕਾ ਨਾ ਅਜਮਾ ਸਕਦੇ ਜੇ। ਤੇ ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗਾ ਨਾ ਦੋਸਤੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ, ਹਰ ਘਰ ਦਾ ਜਿਹੜਾ ਦੁੱਧ ਹੈ ਉਹ ਬਚ ਸਕੇ। ਜੇ ਤੁਹਾਨੂੰ ਇਹ ਟਿਪ ਟ੍ਰਿਕ ਵਧੀਆ ਲੱਗੀ ਤੇ ਦੋਸਤੋ ਵੀਡੀਓ ਨੂੰ ਕਰ ਦਿਓ ਲੋਕਾਂ ਤੱਕ ਸ਼ੇਅਰ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਟਿਪਸ ਐਂਡ ਟ੍ਰਿਕਸ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।